ਇਤਨੀ ਸੂਝ ਸਮਝ ਮਨੁੱਖ ਦੇ ਕੋਲ ਹੈ, ਕਰੋੜਾਂ ਗੁਣਾ ਵਧਾਈ ਜਾ ਸਕਦੀ ਹੈ। ਕਿਸ ਤਰ੍ਹਾਂ? ਜਗਾਵੇ ਆਪਣੇ ਆਪ ਨੂੰ। ਤੇ ਜਗਾਉਣ ਦਾ ਢੰਗ ਕੀ ਹੈ? ਜ਼ਬਾਨ ਉਚਾਰਨ ਕਰੇ ਵਾਹਿਗੁਰੂ, ਵਾਹਿਗੁਰੂ, ਤੇ ਮਨ ਸੁਣੇ। ਹੁਣ ਜ਼ਬਾਨ ਤੇ ਵਕਤਾ ਬਣ ਜਾਂਦੀ, ਮਨ ਸਰੋਤਾ ਨਹੀਂ ਬਣਦਾ, ਨਹੀਂ ਬਣਦਾ। ਮੈਂ ਕੋਈ ਦਾਅਵਾ ਨਹੀਂ ਕਰ ਰਿਹਾ, ਮੈਨੂੰ ਅੰਦਾਜ਼ਨ 45 ਸਾਲ ਹੋ ਗਏ ਨੇ ਕਥਾ ਕਰਦਿਆਂ। ਠੀਕ ਹੈ, ਹੁਣ ਮੇਰੀ ਤਬੀਅਤ ਨਹੀਂ ਠੀਕ ਇਸ ਵਕਤ। ਇਹ ਕਥਾ ਚਾਰ ਚਾਰ ਪੰਜ ਪੰਜ ਦਫਾ ਵੀ ਇੱਕ ਦਿਨ ਦੇ ਵਿੱਚ ਕਈ ਦਫਾ ਮੇਰੇ ਕੋਲ ਹੋ ਜਾਂਦੀ ਹੈ। ਹੁਣ ਪਿੱਛੇ ਬੰਬੇ ਦੇ ਪੰਜ ਪੰਜ ਥਾਵਾਂ ਤੇ ਮੈਨੂੰ ਹਾਜ਼ਰੀ ਭਰਨੀ ਪਈ, ਤਾਂ ਥੋੜ੍ਹੀ ਤਬੀਅਤ ਢਿੱਲੀ ਹੋ ਗਈ। ਗੁਰਪੁਰਬ ਸੀ, ਲੱਖਾਂ ਦਾ ਇਕੱਠ ਹਰ ਜਗ੍ਹਾ ਤੇ, ਅੰਧੇਰੀ ਦੇ ਵਿੱਚ, ਦਾਦਰ ਦੇ ਵਿੱਚ, ਗੁਰੂ ਤੇਗ ਬਹਾਦਰ ਨਗਰ ਦੇ ਵਿੱਚ 2-2 ਲੱਖ ਸੰਗਤਾਂ ਦਾ ਇਕੱਠ। ਤੇ ਹਰ ਸਾਲ ਮੈਂ ਹਾਜ਼ਰੀ ਭਰਦਾ ਸੀ, ਐਤਕੀਂ ਵੀ ਭਰੀ। ਪੰਜ ਪੰਜ ਥਾਂ ਤੇ ਵੀ ਕਥਾ ਹੋ ਜਾਂਦੀ ਹੈ। ਲੇਕਿਨ ਇਹ ਜਿਹੜਾ ਮੈਂ ਧੁਨ ਧਿਆਨ ਦੀ ਸਾਧਨਾ ਤੁਹਾਨੂੰ ਕਹਿ ਰਿਹਾ, ਇਹਦੇ 'ਚ ਸਫਲਤਾ ਅਜੇ ਵੀ ਮੈਨੂੰ ਨਹੀਂ ਮਿਲੀ, ਮੈਨੂੰ ਨਹੀਂ ਮਿਲੀ। ਮੈਂ ਇਸ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦਾ। ਮੈਨੂੰ ਇਤਨੀ ਸਮਝ ਆ ਗਈ ਹੈ, ਸੁਰਤ ਸ਼ਬਦ ਇੱਕ ਹੋਏ ਬਿਨਾ ਜ਼ਿੰਦਗੀ ਸਫਲ ਨਹੀਂ ਹੁੰਦੀ, ਜਨਮ ਮਰਨ ਤੋਂ ਮਨੁੱਖ ਰਹਿਤ ਨਹੀਂ ਹੁੰਦਾ। ਇਤਨੀ ਸਮਝ ਆ ਗਈ, ਇਹ ਸਮਝ ਮੈਨੂੰ ਆ ਗਈ ਕਿ ਕੀਰਤਨ ਕਥਾ ਇਹ ਉਤਨੇ ਚਿਰ ਤੱਕ ਹੈ ਜਿਤਨੇ ਚਿਰ ਤੱਕ ਅੰਦਰ ਦਾ ਕੀਰਤਨ ਪ੍ਰਗਟ ਨਹੀਂ ਹੁੰਦਾ, ਅਨਾਹਦ ਨਾਦ ਪ੍ਰਗਟ ਨਹੀਂ ਹੁੰਦਾ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਇਹ ਕਥਾ ਕੀਰਤਨ ਸਿਰਫ ਪ੍ਰੇਰਨਾ ਲੈਣ ਵਾਸਤੇ, ਪ੍ਰੇਰਨਾ ਲੈਣ ਵਾਸਤੇ। ਔਰ ਮੇਰੇ ਇਸ ਤਰ੍ਹਾਂ ਦੇ ਕੁਝ ਮਿੱਤਰ ਹਨ ਜਿਨ੍ਹਾਂ ਨੂੰ ਮੈਂ ਕਿਸੇ ਵਕਤ ਕਿਹਾ ਸੀ, ਇੰਜ ਜਪ ਕਰਿਆ ਕਰੋ, ਅੱਗੇ ਲੰਘ ਗਏ ਨੇ। ਸ਼ੁਗਲ ਉਹਨਾਂ ਦੇ ਪਿੰਡ 'ਚ ਹੀ ਰਹਿੰਦੇ ਨੇ, ਕਾਨਪੁਰ ਦੇ ਵਿੱਚ, ਸਰਦਾਰ ਬਹਾਦਰ ਸਿੰਘ। ਕਰੋੜਾਂਪਤੀ ਸਨ, ਕਲੌਥ ਮਰਚੈਂਟ, ਸਭ ਕੁਝ ਛੱਡ ਛਡਾ ਗਏ ਨੇ। ਬੱਚਿਆਂ ਦੀ ਸ਼ਾਦੀ ਕਰ ਦਿੱਤੀ, ਹੁਣ 24 ਘੰਟੇ ਲੀਨ ਰਹਿੰਦੇ ਨੇ। ਮੈਨੂੰ ਕਹਿਣਾ ਪਿਆ, ਮੈਂ ਕਿ ਸਰਦਾਰ ਬਹਾਦਰ ਸਿੰਘ, ਤੈਨੂੰ ਦੇਖ ਕੇ ਮੈਨੂੰ ਈਰਖਾ ਆਉਂਦੀ ਹੈ। ਰਸਤਾ ਤੈਨੂੰ ਮੈਂ ਦੱਸਿਆ, ਤੂੰ ਪਹੁੰਚ ਗਿਆ ਤੇ ਮੈਂ ਚੌਕ ਤੇ ਹੀ ਖੜਾ, ਜਿਵੇਂ ਸਿਪਾਹੀ ਇੰਜ ਕਰਦਾ ਹੈ, ਇੰਜ ਕਰਦਾ, ਕਾਰਾਂ ਆਪਣੇ ਆਪਣੇ ਟਿਕਾਣੇ ਤੇ ਚੜ੍ਹੀਆਂ ਜਾਂਦੀਆਂ, ਉੱਥੇ ਹੀ ਖੜਾ ਰਹਿ ਜਾਂਦਾ। ਮੈਂ ਕਿਹਾ ਤੈਨੂੰ ਵੇਖ ਕੇ ਮੈਨੂੰ ਈਰਖਾ ਆਉਂਦੀ ਹੈ, ਔਰ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ, ਧਾਰਮਿਕ ਈਰਖਾ ਵੀ ਹੁੰਦੀ ਹੈ। ਈਰਖਾ ਦੀ ਆਪਣੀ ਰੇਂਜ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰਦਾ। ਈਰਖਾ ਦੀ ਆਪਣੀ ਇੱਕ ਰੇਂਜ ਹੁੰਦੀ ਹੈ। ਉਹਨੂੰ ਵੇਖ ਕੇ ਮੈਨੂੰ ਪਹਿਲੀ ਦਫਾ ਈਰਖਾ ਹੋਈ, ਮੈਂ ਬਾਅਦ ਵਿੱਚ ਪਛਤਾਇਆ। ਈਰਖਾ ਇਸ ਵਾਸਤੇ ਹੋਈ, ਮੈਂ ਕਿ ਦੱਸਿਆ ਇਸ ਨੂੰ ਮੈਂ, ਸਿਰ ਖਪਾਈ ਦੇ ਨਾਲ ਮੈਂ ਕਰਦਾ ਰਿਹਾ, ਅੰਮ੍ਰਿਤ ਵੇਲੇ ਆਂਦਾ ਰਿਹਾ, ਮੈਂ ਇਹਨੂੰ ਕਹਿੰਦਾ ਰਿਹਾ ਵਕਤ ਨਾ ਜ਼ਾਇਆ ਕਰ, ਇੰਜ ਕਰਿਆ।